ਆ ਲੈ ਵੀ ਤਾਇਆ।
ਬਜਾ ਦੇ, ਬਜਾ ਦੇ ਜਵਾਬ ਆ।
ਓਏ, ਕੀ ਕਰੀ ਜਾਂਦੇ ਹੋ?
ਆ ਗਏ ਮਹਿਕਮੇ ਵਾਲੇ, ਭੱਜ ਚੱਲ ਕੰਜਰਾ, ਆ ਗਏ ਮਹਿਕਮੇ ਵਾਲੇ।
ਓਏ ਯਾਰ, ਓਏ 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 ਤਾਇਆ, ਓ ਮੈਂ ਓਏ ਖੜ ਜਾ।
ਓਏ ਆ ਗਏ, ਆ ਗਏ, ਓਏ ਆ ਗਏ ਭੈਣ ਦੇ ਮਾਰ ਤੇ, ਮਾਰ ਤੇ ਭੈਣ।
ਓਏ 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 ਹੋਏ ਹੋਏ ਓਏ, ਮੈਂ ਤਾਂ ਐ ਕਹਿੰਦਾ ਸੀ।
ਓਏ
ਓਹੋ,
ਓ ਠਾ ਠਾ ਤਾਏ ਨੂੰ ਠਾ ਯਾਰ।
ਉਹ ਮਾਰ ਤੇ
ਕਰੀ ਜਾਂਦਾ
ਓਏ ਖੜ ਜਾ।
ਮੇਰੇ ਸਾਲੇ ਮਾਰਤੇ,
ਯਾਰ, ਵਿੱਚ ਭੁੱਜੇਗਾ ਬੁੜਾ, ਇੱਧਰ ਹੋ।
ਓਏ ਓਏ ਭਰਾਵੋ, ਓਏ ਗੱਲ ਸੁਣੋ ਮੇਰੀ।
ਮਾਰਤੇ,
ਹਾਂ,
ਭਰਾਵੋ, ਊਂ ਨਾ ਮਰ ਜਾਓ, ਮੈਂ ਮਹਿਕਮੇ ਵਾਲਾ ਨਹੀਂ, ਮੈਂ ਫੈਕਟਰੀ 'ਚ ਲੱਗਿਆ ਹੋਇਆ।
ਮਾਰਤੇ, ਐਨੇ ਮਾਰਤੇ, ਐਨੇ ਮਾਰਤੇ,
ਉਹ ਤੂੰ ਤਾਂ ਲਗਾ ਤਾਇਆ ਮਰਵਾਦਾ ਸੀ ਥੱਲੇ ਸੱਟ ਤੂੰ।
ਓਏ ਓ ਠਾ ਠਾ ਤਾਏ ਨੂੰ। ਓਹੋ, ਓਏ
ਐਨੇ ਮਾਰਤੇ,
ਉਹ ਜਾ, ਉਹ
ਠਾਈ,
ਐਨੇ ਮਾਰਤੇ,
ਤੇਰਾ ਸਰ ਗਿਆ ਜਮਾ।
ਓਏ ਠਾਈ ਤਾਂ ਇਹਨੂੰ।
ਐਨੇ ਮਾਰਤੇ।
ਨਾਲੇ ਅਸੀਂ ਕਾਹਨੂੰ ਅੱਗ ਉੱਗ ਲਾਉਨੇ ਆ?
ਅੱਗ ਕਾਹਨੂੰ?
ਹਾਂ,
ਅਸੀਂ ਕਾਹਨੂੰ,
ਓਏ ਮੈਨੂੰ ਐ ਦੱਸੋ ਪਹਿਲਾਂ, ਓਏ
ਆ ਲਵਾਉਂਦੀ ਆ।
ਅਸੀਂ ਕਾਹਨੂੰ ਨਾ ਲਾਉਂਦੇ ਆ ਡੱਬੀ,
ਹਾਂ
ਆ ਡੱਬੀ ਅੱਗ ਲਾਉਂਦੀ ਆ?
ਡੱਬੀ ਲਾਉਂਦੇ ਆ ਡੱਬੀ।
ਹਾਂ
ਓਏ ਕਲੰਨੋ, ਗੱਲ ਸੁਣੋ ਮੇਰੀ,
ਮਾਰਤੇ। ਹਾਂ,
ਹਾਂ, ਉਹ ਤੂੰ ਐ ਕਰ,
ਆ ਜਿਹੜਾ ਧੂਆਂ ਨਿਕਲਦਾ ਨਾ, ਲੋਕਾਂ ਦੇ ਬਿਮਾਰ ਹੋ ਜਾਣਗੇ ਲੋਕ।
ਹੋ ਜਾਣਗੇ, ਹੋ ਜਾਣਗੇ ਯਾਰ।
ਤੂੰ ਪਹਿਲਾਂ ਪਰਾਲੀ ਤੋਂ ਇੱਧਰ ਆ ਯਾਰ, ਤੂੰ ਨਾ
ਆ
ਆ ਵੀ ਆ, ਵੀ ਆ, ਭਜਾ,
ਭੁੜਥਾ ਬਣ ਜੇ ਤੇਰਾ ਵਿੱਚ
ਇੱਧਰ ਆ, ਇੱਧਰ ਆ,
ਭਜਾ, ਮਾਰਤੇ ਪੈਰ,
ਕਿਤੇ।
ਭਜਾ ਦੋ, ਭਜਾ ਦੋ ਇਹਨੂੰ।
ਹੋਰ ਕੀ ਹੈ ਯਾਰ,
ਮਾਰਤੇ ਰਾਮਿਆ,
ਓਏ ਤਾਇਆ, ਤੈਨੂੰ ਇੱਕ ਗੱਲ ਮੈਂ ਹੋਰ ਦੱਸਦਾ, ਮੇਰੀ ਗੱਲ ਸੁਣ।
ਰਾਮਿਆ ਮਾਰਤੇ ਕਿਤੇ ਦਾ। ਹਾਂ ਦੱਸ, ਕੀ ਦੱਸਦਾ ਤੂੰ?
ਅੱਗ ਤਾਂ ਤੂੰ ਦਿੱਤੀ ਸੀ ਲਾ, ਉਹ ਦੀਂਦਾ, ਉਹ ਦੀਂਦਾ ਸੈਟਲਾਈਜ਼ਰ ਲੱਗਿਆ ਹੋਇਆ ਸਰਕਾਰ ਦਾ ਸੈਟਲਾਈਜ਼ਰ।
ਹਾਂ, ਉਹ ਦੇਈਦਾ। ਓਏ ਅੱਜ ਛੁੱਟੀ ਸੀ, ਮੈਂ ਤਾਂ ਕਹਿੰਦਾ ਐਤਵਾਰ ਸੀ, ਐਤਵਾਰ ਸੀ, ਐਤਵਾਰ,
ਲੈ ਸੈਟਲਾਈਜ਼ਰ ਨੂੰ ਛੁੱਟੀ ਸੀ ਯਾਰ, ਤੁਸੀਂ ਮਰਵਾਓਗੇ ਮੈਂ
ਉਹ ਸਾਨੂੰ ਤਾਂ ਐ ਸੀ ਵੀ ਇਸ ਵੇਲੇ ਕਿਤੇ ਬੰਦ ਹੋ ਜਾਂਦਾ ਉਹ।
ਐਤਵਾਰ ਸੀ ਸਾ, ਐਤਵਾਰ। ਮੇਰਾ ਤਾਂ ਉਹ ਮੇਰਾ ਸਾਹ ਨਾ ਚਾਹ ਨਹੀਂ ਰਲਦਾ,
ਓਏ ਗੁਰੂਆ, ਉਹ ਬੰਦ ਨਹੀਂ, 24 ਘੰਟੇ ਚੱਲਦਾ ਉਹ। ਹਾਂ,
ਉਹ ਪਤੰਦਰਾ, ਤੂੰ ਮੜੇ ਸਹਿ ਸੁਭਾ ਕੇ ਐ ਕਰਤਾ ਤੂੰ, ਜੇ ਵਿੱਚ ਭੁੜਥਾ ਬਣ ਜਾਂਦਾ ਤਾਂ ਫੇਰ ਬਈ
ਮੇਰਾ ਸਾਹ ਨਾ ਸਾਹ। ਤੂੰ ਮੈਨੂੰ ਆਦਾ ਨਹੀਂ, ਮੈਂ ਜੇ ਮੈਂ ਮਰ
ਕਿਹਦਾ?
ਤਾਏ ਦਾ।
ਜਾਂਦਾ,
ਓਏ ਤਾਏ ਦਾ ਗੱਲ ਸੁਣ ਮੇਰੀ, ਜਿਹੜੇ ਲੋਕ ਹਜ਼ਾਰਾਂ ਧੂਏ ਨਾਲ ਮਰੀ ਜਾਂਦੇ ਆ ਉਹ।
ਹਾਂ,
ਮਰੀ ਜਾਂਦੇ ਆ ਮੇਰੇ ਜਵਾਕ ਤਾਂ। ਗੱਲ ਸੁਣਾ ਮੇਰੀ, ਪਿਓ ਵੱਲ ਨੂੰ ਗਏ ਸੀਗੇ ਤੇਰੇ ਦਾ ਕੰਜਾ ਆ ਰਹਿ ਗਈ ਤੂੰ ਦਾ
ਹੋਰ
ਜਦੋਂ ਨਾ ਤੂੰ ਤੇ ਤਾਇਆ ਰਲ ਜਾਓ ਇਕੱਠੇ,
ਨੌਕਰੀ।
ਹਾਂ,
ਤੁਸੀਂ ਪੁੱਠਾ ਕੋਈ ਕੰਮ ਕਰਨਾ ਹੀ ਹੁੰਦਾ, ਕਰਨਾ ਹੀ ਹੁੰਦਾ, ਵੇਖ ਲਿਆ ਮੈਂ।
ਓਏ ਸਾਥੋਂ ਬਿਨਾਂ
ਓਏ ਅਸੀਂ ਪੁੱਠਾ
ਹਾਂ,
ਗਤੀ ਨਹੀਂ ਪੈਂਦੀ,
ਕਾਹਦੇ ਕਰਦੇ, ਅਸੀਂ ਤਾਂ ਸਿੱਧਾ ਕਰਦੇ ਆ।
ਕਿਵੇਂ?
ਸਾਥੋਂ ਬਿਨਾਂ ਗਤੀ ਨਹੀਂ ਪੈਂਦੀ
ਹਾਂ
ਇਹ ਤੋਂ ਬਿਨਾ
ਸਾਥੋਂ। ਜੇ ਦੋਨੇ ਭਾਈਚਾਰਾ ਨਾਲ ਰਲ ਗਏ।
ਹਾਂ
ਫੇਰ ਗਤੀ ਪੈਂਦੀ ਹੈ।
ਹਾਂ ਹਾਂ, ਅਸੀਂ ਤਾਂ ਜੇ
ਹਾਂ
ਓਏ
ਜ਼ਿਆਦਾ ਇਰਾਦਾ ਹੋ ਜੇ, ਅਸੀਂ ਤਾਂ ਉਹ ਕੰਮ ਕਰ ਦਿੰਨੇ ਆ ਦੋਨੇ।
ਨਹੀਂ ਤੇ ਹੁਣ ਮੇਰੀ ਗੱਲ ਸੁਣ, ਚਲ ਹੁਣ ਤਾਂ ਮੈਂ ਤੁਹਾਨੂੰ ਡਰਾਦਾ ਜਾਣ ਕੇ, ਮੈਨੂੰ ਐ ਸੀਗਾ ਤੇ ਜੇ ਮੇਰੀ ਗੱਲ ਚਾਰ ਮਹਿਕਮੇ ਵਾਲੇ
ਹਾਂ ਹਾਂ ਹਾਂ
ਨਹੀਂ ਜੇ ਗੱਲ ਸੁਣਨਾ ਮੇਰੀ, ਮੈਂ ਉੱਥੇ ਪਰਾਲੀ ਚ ਡਿੱਗ ਕੇ ਮਰ ਜਾਂਦਾ।
ਫੇਰ ਨਹੀਂ ਤੇ ਜੇ
ਹਾਂ, ਫੇਰ ਉਹਦਾ ਭੁੜਥਾ ਬਣ ਜਾਂਦਾ ਫੇਰ।
ਚਾਰ ਮਹਿਕਮੇ ਵਾਲੇ ਆ ਗਏ ਫੇਰ
ਆ ਫੇਰ ਆ ਹੈਗੀ ਆ ਯਾਰ।
ਓਏ ਆਹ ਓ ਭਰਾਵਾ, ਓਏ ਅੱਗੇ ਸੀ ਤੂੰ ਇਹ ਵੇਖ, 3 ਤਰੀਕ ਹੋ ਗਈ, 5-6 ਤਰੀਕ ਨੂੰ ਤਾਂ ਕਣਕ ਲੇਟ ਹੋਣ ਲੱਗ ਜਾਂਦੀ ਹੈ।
ਅੱਗ ਲਾਈ ਕਿਉਂ ਆ? ਹਾਂ ਫੇਰ ਓਏ ਤਾਇਆ, ਫਿਰ ਵੱਡੀਆਂ ਮਸ਼ੀਨਾਂ ਲੈ ਕੇ ਆਓ ਤੁਸੀਂ ਯਾਰ।
ਤੇ ਜਿਹੜੀ ਆ ਸਿੱਟੇ ਵਾਲੀ ਫੈਕਟਰੀ ਲੱਗੀ ਹੈ, ਅਤਰ ਛਿੜਕਦੀ ਹੈ, ਇਹ ਵੀ ਅੱਗ ਧੂੰਆਂ ਹੀ ਲੈਂਦੀ ਹੈ।
ਇਹਦਾ ਸਰਕਾਰੀ ਯਾਰ, ਸਰਕਾਰੀ ਅਦਾਰੇ ਚ ਆ ਫੈਕਟਰੀ ਇਹ।
ਹਾਂ, ਸਰਕਾਰ ਤੋਂ ਪੈਸੇ ਲਏ ਯਾਰ, ਮੈਂ ਪੈਸੇ ਉਹਨਾਂ ਦੇ।
ਹਾਂ
ਓਏ ਫਿਰ ਮੇਰੀ ਗੱਲ ਸੁਣੋ, ਇਹਦਾ ਤੁਹਾਨੂੰ ਜਦੋਂ ਸਰਕਾਰ ਤੁਹਾਨੂੰ ਕਿਹੜੀ
ਯਾਰ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਗੀ, ਜਿਹੜੇ ਪਲਾਂਟ ਸਰਕਾਰ ਨੇ ਲਾਏ ਆ ਉੱਥੇ ਵੀ ਗੱਠਾਂ ਹੀ ਮੱਚਦੀਆਂ, ਇਹ ਪਰਾਲੀ ਮੱਚਦੀ,
ਹਾਂ, ਉੱਥੇ ਕੀ ਦੱਸਦਾ
ਹਾਂ
ਉਹ ਧੂਆਂ ਕਿਵੇਂ ਮਿੱਠਾ ਹੋ ਜਾਂਦਾ?
ਤੁਸੀਂ ਨਾ,
ਓਏ ਉਹ ਦਿੱਲੀ ਨਹੀਂ ਜਾਂਦਾ।
ਤੁਸੀਂ
ਲੈ ਦੱਸ ਯਾਰ,
ਹੋਰ ਹਾਂ
ਨਾ, ਮੈਂ ਤੈਨੂੰ ਗੱਲ ਦੱਸਦਾ, ਸਾਡੇ ਸੀਨੇ ਤੇ ਜਿਹੜੇ ਤੁਸੀਂ ਡੰਗ ਚਲਾਈ ਜਾਂਦੇ ਆ ਨਾ, ਇਹ ਤੁਹਾਡੇ ਮਨਸੂਬੇ ਪਾਸ ਨਹੀਂ ਹੋਣ ਦਿੰਦੇ ਅਸੀਂ।
ਕਿਹੜੇ? ਓਏ ਤਾਇਆ ਗੱਲ ਸੁਣ ਮੇਰੀ,
ਸੋਨੂੰ ਆਏ ਆ ਕੋਆਪਰੇਟ ਘਰਾਣਿਆਂ ਨੂੰ ਅਸੀਂ ਜ਼ਮੀਨਾਂ ਦੇ ਦਿਆਂਗੇ, ਪਰ ਜਿੰਨਾ ਚਿਰ ਜਿਉਂਦੇ ਰਹੇ ਨਾ ਅਸੀਂ ਬਾਬੇ ਤੇ ਸਾਡੇ ਨਾਲ ਆ ਗੁਰੂ ਕੇ ਬੇਟੇ ਜਿਉਂਦੇ ਰਹੇ, ਅਸੀਂ ਜ਼ਮੀਨਾਂ ਨਹੀਂ ਖੋਹਣ ਦਿੰਦੇ।
ਮੈਂ ਲੱਗਿਆ ਤਹਿਸੀਲਦਾਰ ਦੇ ਨਾਲ। ਹਾਂ ਅੱਛਾ, ਤੇ ਫਿਰ ਅੱਗ ਹੀ ਲਾਉਂਗੇ ਹੈ?
ਹਾਂ, ਆ ਕਹੀਂ ਲਾਵਾਂਗੇ। ਅੱਜ ਤਾਂ ਸਾਨੂੰ ਪਤਾ ਲੱਗ ਗਿਆ ਤੂੰ ਗੁਆਂਢ ਪਿੰਡ ਦਾ, ਤੇ ਨਹੀਂ ਤੇਰੇ ਮੁੱਕੀਆਂ ਪੈਂਦੀਆਂ।
ਹਾਂ
ਤੂੰ ਐਂ ਦੱਸ, ਮੈਂ ਉੱਥੇ ਮੱਚ ਜਾਂਦਾ,
ਹਾਂ
ਫੇਰ
ਮੈਂ ਭਲਾ
ਓਏ ਗੁਰੂ ਮੈਂ ਤਾਂ ਤੁਹਾਨੂੰ ਐਸ
ਸਾਡਾ ਤਾਂ ਬੰਦਾ ਤੂੰ ਭੁੱਠਾ ਬਣ ਜਾਣਾ ਸੀ ਉੱਥੇ ਉਹਦਾ।
ਹਾਂ, ਇੱਕ ਹਾਂ,
ਮੈਂ ਤਾਂ ਤੁਹਾਨੂੰ ਸਮਝਾਉਣ ਆਇਆ ਸੀ ਵੀ ਅੱਗ ਲਾਉਣੀ ਸਿਹਤ ਲਈ ਹਾਨੀਕਾਰਕ ਹੈ।
ਤੇ ਉਹ ਦਾਰੂ ਪੀਣੀ ਵੀ ਸਿਹਤ ਲਈ ਹਾਨੀਕਾਰਕ ਹੈ, ਫਿਰ ਉਹ ਕਿਉਂ ਪਿਆਉਂਦੇ ਆ?
ਉਹਦੇ ਉੱਤੇ ਕਿਹੜਾ ਲਿਖਿਆ ਹੁੰਦਾ?
ਤੇ ਲਿਖਿਆ ਹੁੰਦਾ ਉੱਤੇ ਥਾਂ ਥਾਂ ਠੇਕਾ ਖੋਲੀ ਬੈਠੇ ਆ।
ਉਹ ਤੇ ਲਿਖਿਆ ਹੁੰਦਾ।
ਆ ਸਾਡੇ ਦਾਣਾ ਮੰਡੀ 'ਚ ਖੋਲੀ ਬੈਠੇ ਇੱਕ, ਇੱਕ ਉਹ ਖੋਲੀ ਬੈਠੇ ਆ, ਸੱਤ ਠੇਕੇ ਆ ਜਿਹਦੇ
ਓਏ ਓਏ ਤਾਇਆ, ਉਹਦੇ ਨਾਲ ਤਾਂ ਸਰੀਰ ਦੇ ਵਿੱਚ ਐਨਰਜੀ ਆਉਂਦੀ ਹੈ।
ਆਉਂਦੀ ਐ ਐਨਰਜੀ।
ਇਹ ਤੁਸੀਂ ਧੂਆਂ ਲਾ ਕੇ ਸਰੀਰ ਨੂੰ ਜੜ ਵੜਦੇ ਹੋ ਸਾਰੇ ਸਰੀਰ ਦੀ।
ਤੇ ਅਸੀਂ ਕਣਕ ਝੋਨਾ ਦੇ ਕੇ ਐਨਰਜੀ ਪੈਦਾ ਕਰਦੇ ਆ ਤੁਹਾਡੇ ਵੀ ਢਿੱਡਾਂ 'ਚ। ਤੁਹਾਨੂੰ ਪਤਾ ਲੱਗਦਾ ਵੀ ਉਹ ਦਾਰੂ ਨਾਲ ਐਨਰਜੀ ਆਉਂਦੀ ਹੈ, ਇਹਦੇ ਨਾਲ ਗੱਲ ਸੱਤੀ ਆਪ ਬੰਦਾ ਤੁਹਾਡੇ।
ਉਹ ਭਰਾਵਾ, ਜੇ ਉਹ ਤਾਂ ਤੂੰ 2 ਦਿਨ ਨਾ ਵੀ ਪੀਏਗਾ ਜਿਉਂਦਾ ਰਹਿ ਜਾਏਗਾ, ਰੋਟੀ ਬਿਨਾਂ ਜਿਉਂਦਾ ਰਹਿ ਜਾਏਗਾ।
ਹਾਂ,
ਓਏ ਉਹ ਤੁਹਾਨੂੰ Kisan ਹੀ ਦਿੰਦੇ ਆ।
ਸਾਡੇ ਨਾਲੇ ਢਿੱਲੇ ਕਰਤੇ ਤੇਰੀ ਆ ਉਹਦੇ ਆਵਾਜ਼ ਨੇ।
ਕਣਕ ਚੌਲ ਆ ਨਾ ਜਿਹੜੇ, ਇਹ ਕੋਠਿਆਂ ਤੇ ਨਹੀਂ
ਹਾਂ
ਹਾਂ,
ਉਗਦੇ ਭਰਾਵਾ, ਵਾਹਣਾਂ 'ਚ ਹੀ ਹੁੰਦੇ ਆ।
ਓਏ ਫਿਰ ਮੇਰੀ ਗੱਲ ਸੁਣੋ, ਗੱਠਾਂ ਬਣਾ ਲਓ।
ਨਹੀਂ ਤੂੰ ਮੈਨੂੰ ਐਂ ਦੱਸ, ਤੂੰ ਵੀ ਇੱਕ ਮਜ਼ਦੂਰ ਦਾ ਪੁੱਤ ਹੀ ਹੈ, ਤੇ ਫੇਰ ਤੈਨੂੰ ਅਸੀਂ ਆ ਤਾਂ ਲਾਉਂਦੇ ਦੀਂਦੇ ਦਿਸ ਜਾਂਦੇ ਆ, ਤੇ ਕੋਈ ਚਿੱਟੇ ਨਾਲ ਮਰਿਆ ਤੁਹਾਨੂੰ ਦੀਂਦਾ ਨਹੀਂ।
ਹਾਂ ਹਾਂ ਓਏ ਹਾਂ, ਉਹ ਲੈ, ਉਹ ਕਿੱਧਰ ਚਿੱਟਾ ਕਿੱਧਰ ਪਰਾਲੀ ਦਾ ਧੂਆਂ।
ਲੈ ਦੱਸ ਕਿਉਂ
ਹਾਂ, ਪਰਾਲੀ ਦਾ ਧੂਏ
ਹਾਂ
ਚਿੱਟਾ ਕਿਉਂ?
ਨਾਲ ਬੰਦਾ ਮਰ ਜੇ ਤਾਂ ਕੇਸ ਪਾਓ।
ਬਾਈ ਪਿੰਡ ਪਿੰਡ ਦਾ ਇਹ ਹਾਲ ਆ।
ਨਾ ਮੈਂ
ਜਵਾਨ ਮੁੰਡੇ ਨਾ, ਜਵਾਨ ਮੁੰਡੇ ਗਿਣਤੀ ਵੇਖ ਗਏ,
ਹਾਂ
ਰਮਿਆ,
ਕਿਸੇ ਪਿੰਡ 'ਚ 32, ਕਿਸੇ ਪਿੰਡ 'ਚ 50, ਜਮਾਂ 15 ਤੋਂ ਲੈ ਕੇ 20-20 ਸਾਲ ਦੇ ਮੁੰਡੇ ਮਰੇ ਹੈਗੇ।
ਹੂੰ ਹਾਂ ਓਏ
ਸਾਨੂੰ
ਸਮਝ ਗਿਆ ਨਾ?
ਤਾਇਆ
ਚਿੰਤਾ ਹੈ, ਸਾਨੂੰ ਚਿੰਤਾ ਬਣੀ ਪਈ ਆ।
ਹਾਂ ਹਾਂ
ਗੱਲ ਸੁਣ ਮੇਰੀ, ਹੁਣ ਸਾਰੇ ਤਹਿਸੀਲਦਾਰਾਂ ਦੀ, ਸਾਰੇ ਪਟਵਾਰੀਆਂ ਦੀ ਡਿਊਟੀ ਲੱਗੀ ਵਾ ਸਰਕਾਰ ਕਹਿੰਦੇ ਵੀ ਜਿਹੜਾ ਜੱਟ ਅੱਗ ਲਾਊਗਾ
ਹਾਂ,
ਹਾਂ।
ਪਰਚਾ ਕਰੋ।
ਤੇ
ਹਾਂ
ਤੇ ਭਰਾਵਾ ਫਿਰ ਡਿਊਟੀ ਇਹ ਵੀ ਲਾ ਦੇਣ ਵੀ ਜਿਹੜਾ ਚਿੱਟਾ ਵੇਚਦਾ ਜਾਂ ਲਾਉਂਦੇ ਆ ਉਹਨਾਂ ਤੇ ਵੀ ਕੁਛ ਕਰ ਦੇਣ, ਕੋਈ ਕਾਨੂੰਨ ਬਣਾ ਦੇਣ।
ਹਾਂ ਹਾਂ, ਤੇ ਉਹਦਾ ਚੱਲੀ ਜਾਂਦੀ ਆ ਮੁਹਿੰਮ, ਚੱਲੀ ਜਾਂਦੀ ਆ, ਘਾਟਾ ਹੋਈ
ਨਹੀਂ,
ਲੈ
ਜਾਂਦੇ ਆ।
ਤਹਿਸੀਲਦਾਰਾਂ ਦੀ ਤੇ ਆਹ ਪਟਵਾਰੀਆਂ ਛਪਾਰੀਆਂ ਦੀ ਜਿੱਥੇ ਤਾਂ ਡਿਊਟੀ ਲਾਉਣੀ ਹੈ, ਉਹ ਤਾਂ ਸਰਕਾਰ ਨੂੰ ਦਿੰਦਾ ਨਹੀਂ।
ਹਾਂ ਹੂੰ ਕਿੱਥੇ
ਹੂੰ
ਆ ਜਿੱਥੇ ਹੜ੍ਹ ਆਏ ਸੀ ਇੱਥੇ ਲਾ ਦੇ ਹੋ ਡਿਊਟੀ, ਭਾਵੇਂ ਦਿਨ ਪੋ ਰਾਤ ਲਾਈ ਰੱਖੋ,
ਹਾਂ,
ਓਏ ਤਾਇਆ, ਉੱਥੇ ਵੀ ਲਾਈ ਆ ਡਿਊਟੀ, ਇੱਥੇ ਜ਼ਰੂਰੀ ਹੈ।
ਇੱਕ ਰੁਪਈਆ ਨਹੀਂ ਦਿੱਤਾ ਤੁਹਾਡੀ ਸਰਕਾਰ ਨੇ। ਆ ਇੱਥੇ ਪਤਾ ਨਹੀਂ ਉਹ ਕੇਜਰੀਵਾਲ ਬੋਲੀ ਜਾਂਦਾ ਸੀ 50-50 ਹਜ਼ਾਰ 23 ਜ਼ਿਲ੍ਹਿਆਂ 'ਚ ਦੇਤਾ। ਕੀ ਦੇਤਾ ਤੁਸੀਂ ਜ਼ਿਲ੍ਹਿਆਂ 'ਚ?
ਓਏ ਤਾਇਆ ਮੈਂ ਤਾਂ ਤੈਨੂੰ ਐ ਸਮਝਾਉਣਾ, ਤੁਹਾਡੇ ਤੇ ਹੋਊਗਾ ਪਰਚਾ।
ਭਾਵੇਂ ਸਾਡੇ ਤੇ 5 ਕਰ ਦੋ, ਅੱਗ ਤਾਂ ਲਾਵਾਂਗੇ।
ਇਹ ਨਹੀਂ ਜਟੌੜ ਸਮਝਦੇ ਹੀ ਆ।
ਹਾਂ, ਸਮਝਦੇ ਨੀ ਗੇ, ਆ ਜਾਂਦੇ ਆ ਵਰਦੀਆਂ ਪਾ ਕੇ। ਰਾਮਿਆ ਰਾਮਿਆ, ਮੇਰਾ ਢੂਕਣਾ ਤੋੜ ਦੇਣਾ ਸੀ ਇਹਨੇ, ਇਹਦਾ ਜਾਣਾ ਕੁਛ ਨਹੀਂ ਸੀ।
ਬਚ ਗਿਆ ਸਾਥੋਂ। ਹਾਂ ਹੋਰ ਕੀ ਆ ਯਾਰ।
ਇਹਨੂੰ ਤਾਂ ਸਰਕਾਰ ਨੇ ਨਾ, ਇਹਨੂੰ ਤਾਂ ਡਬਲ ਕਰਤਾ ਕੰਮ, ਨਾਲੇ ਤਾਂ ਤਨਖਾਹ ਪਾਉਂਦੇ ਆ ਤੇ ਨਾਲੇ ਗੱਲ ਸੁਣ ਲੋਕਾਂ ਤੋਂ ਹੱਥ ਨਹੀਂ ਪੀਂਦੇ ਆ ਦਾਰੂਆਂ।
ਹਾਂ ਹਾਂ, ਚੱਲ ਕੋਈ ਨਹੀਂ ਯਾਰ,
ਹਾਂ, ਲਾ ਤੂੰ ਅੱਗ, ਵੇਖੂ ਦੋ ਹੱਥ ਮੈਂ ਪਹਿਲਾਂ ਵੇਖੂਗਾ ਹੀ ਦੋ ਹੱਥ ਇਹਨੂੰ ਲਾ ਅੱਗ।
ਉਹ ਉੱਥੇ ਲਾਉਂਦਾ ਲੈ ਡੱਬੀ।